ਬਾਹਲੀ ਮਿਹਨਤ ਨਾਲ, ਬਾਹਲਾ ਪਸੀਨਾ ਵਹਾ ਕੇ, ਬਾਹਲੇ ਹੱਡ ਤੁੜਾ ਕੇ ਤਰੱਕੀ ਪਹਿਲਾਂ ਹੁੰਦੀ ਸੀ, ਹੁਣ ਨਹੀਂ। ਹੁਣ ਸਮਾਂ ਹਾਰਡ ਵਰਕ ਦਾ ਨਹੀਂ, ਸਮਾਰਟ ਵਰਕ ਦਾ। ਜੇ ਹੁਣ ਸਮਾਂ ਹਾਰਡ ਵਰਕ ਦਾ ਹੁੰਦਾ, ਬਾਹਲੀ ਮਿਹਨਤ ਨਾਲ ਪੈਸਾ ਕਮਾਇਆ ਜਾਂਦਾ, ਤਾਂ ਮਜ਼ਦੂਰ, ਕਿਰਤੀ ਅਤੇ ਕਾਮਾ ਸਭ ਤੋਂ ਅਮੀਰ ਹੁੰਦਾ। ਪਰ ਨਹੀਂ, ਹੁਣ ਅਮੀਰ ਜਿਹੜਾ ਹੈਗਾ ਉਹ ਅਮੀਰ ਹੋਰ ਅਮੀਰ ਹੋਈ ਜਾਂਦਾ। ਇਹਦਾ ਮਤਲਬ ਪੈਸਾ ਪੈਸੇ ਨੂੰ ਖਿੱਚਦਾ। ਜਿਹੜਾ ਬੰਦਾ ਪਿੰਡ 'ਚ, ਸ਼ਹਿਰ 'ਚ, ਵੱਡੇ ਸ਼ਹਿਰ 'ਚ ਕਿਤੇ ਵੀ ਇੱਕ ਵਿਸਵੇ 'ਚ ਦੁਕਾਨ ਕਰਦਾ, ਦੋ ਵਿਸਵੇ 'ਚ ਕਰਦਾ ਜਾਂ ਚਾਰ 'ਚ, ਪੰਜ 'ਚ ਜਾਂ ਕਨਾਲ 'ਚ ਕਿਸੇ ਦਾ ਕੋਈ ਦਫ਼ਤਰ ਹੈ, ਜਿਵੇਂ ਮੰਨ ਲਓ ਵੀਜ਼ਾ ਲਾਉਣ ਵਾਲੇ ਹੋ ਗਏ, ਕੋਈ ਵੀ ਕੰਮ ਹੋ ਗਿਆ, ਕਰਿਆਨੇ ਦੀ ਦੁਕਾਨ ਹੋ ਗਈ, ਕੋਈ ਸ਼ੋਅਰੂਮ ਹੋ ਗਿਆ, ਸਭ ਆਪਦਾ ਮਾਰਜਨ ਰੱਖਦੇ ਆ, ਚੀਜ਼ ਵੇਚਦੇ ਆ ਅਤੇ ਪੈਸਾ ਕਮਾਉਂਦੇ ਆ। ਜੱਟ ਕੋਲੇ, ਜ਼ਿਮੀਂਦਾਰ ਕੋਲੇ, ਕਿਸਾਨ ਕੋਲੇ ਇੱਕ ਕਿੱਲੇ 'ਚ 96 ਵਿਸਵੇ ਹੁੰਦੇ ਆ, ਦੋ ਕਿੱਲਿਆਂ 'ਚ 200 ਦੇ ਨੇੜੇ ਹੋ ਗਿਆ। ਪਰ ਸਭ ਤੋਂ ਔਖਾ ਜ਼ਿਮੀਂਦਾਰ ਅਤੇ ਕਿਸਾਨ ਹੈ। ਇਸ ਲਈ ਆਪਾਂ ਨੂੰ ਹੁਣ ਸੋਚਣਾ ਪੈਣਾ, ਹੁਣ ਸਮਾਂ ਉਹ ਨਹੀਂ ਰਿਹਾ। ਪਹਿਲਾਂ ਆਪਣੇ ਦਾਦੇ ਪੜਦਾਦਿਆਂ ਨੇ ਮਿਹਨਤ ਕੀਤੀ, ਜ਼ਮੀਨ ਜਾਇਦਾਦ ਜੋੜੀ, ਪਰ ਹੁਣ ਤਾਂ ਪੂਰਾ ਵੀ ਨਹੀਂ ਪੈਂਦਾ। ਸਮੇਂ ਦੇ ਹਿਸਾਬ ਨਾਲ ਜਿਹੜਾ ਬੰਦਾ ਨਹੀਂ ਬਦਲਦਾ, ਉਹ ਪਿੱਛੇ ਰਹਿ ਜਾਂਦਾ। ਜਿਵੇਂ ਕਿਸੇ ਸਮੇਂ ਨੋਕੀਆ, ਸੋਨੀ ਐਰਿਕਸਨ, ਮੋਟਰੋਲਾ ਦੇ ਮੋਬਾਇਲ, ਟੈਕਸਲਾ ਜਾਂ ਕਿਸੇ ਹੋਰ ਕੰਪਨੀਆਂ ਦੇ TV ਟੂਵੀ ਚੱਲਦੇ ਸੀ, ਉਹ ਹੁਣ ਮਾਰਕੀਟ 'ਚ ਗਾਇਬ ਨੇ। ਨਾਲੇ ਜਿਹੜਾ ਬੰਦਾ ਸਮੇਂ ਤੋਂ ਅੱਗੇ ਸੋਚਦਾ, ਉਹ ਕੇਰਾਂ ਦੁਨੀਆ ਨੂੰ ਇਹ ਲੱਗਦਾ ਵੀ ਉਹ ਮੂਰਖ ਹੈ, ਵੀ ਇਹ ਹੋਰ ਹੀ ਗੱਲ ਕਰੀ ਜਾਂਦਾ ਕੋਈ, ਵੀ ਉਹਦੇ ਗੱਲ ਉਹ ਸਮਝ ਨਹੀਂ ਆਉਂਦੀ। ਜਿਵੇਂ ਜਦੋਂ ਹੁਣ ਕਿਸੇ ਬੰਦੇ ਨੇ ਕਿਹਾ ਹੋਣਾ ਵੀ ਮੋਬਾਇਲ ਰਾਹੀਂ ਲੱਖ 2 ਲੱਖ ਰੁਪਈਆ ਸੈਂਡ ਹੋ ਜੂ, ਉਦੋਂ ਆਪਾਂ ਯਕੀਨ ਨਹੀਂ ਮੰਨਿਆ ਹੋਣਾ। ਜਿਵੇਂ ਹੁਣ ਵਾਈਫਾਈ, ਹੋਰ ਚੀਜ਼ਾਂ, ਜਦੋਂ ਇਹ ਆਉਣ ਤੋਂ ਪਹਿਲਾਂ ਆਪਾਂ ਉਹ ਸਾਰਾ ਯੁੱਗ ਵੀ ਦੇਖਿਆ, ਆਪਣੇ ਮਾਂ ਪਿਓ ਨੇ ਇੱਦੋਂ ਵੀ ਥੱਲੇ ਦੇਖਿਆ। ਇਸੇ ਲਈ ਹੁਣ ਅੱਗੇ ਜਿਹੜਾ ਜ਼ਮਾਨਾ ਆ ਰਿਹਾ ਉਹ ਫੂਡ ਦਾ, ਸ਼ੁੱਧ ਖਾਣ ਪੀਣ ਦਾ ਹੁਣ ਅੱਗੇ ਜ਼ਮਾਨਾ ਆਉਣਾ। ਲੋਕ ਸਿਆਣੇ ਮੱਲੋ ਮੱਲੀ ਹੋਣਗੇ, ਨਾ ਹੋਣਗੇ ਤਾਂ ਡਾਕਟਰ ਕਰ ਦੇਣਗੇ, ਡਾਕਟਰ ਨਾ ਕਰਨਗੇ ਤਾਂ ਆਪਣੇ ਆਪ ਹੋਣਾ ਹੀ ਪੈਣਾ। ਆਪਾਂ ਜੇ ਹੁਣ ਕਹੀਏ ਵੀ ਮੈਂ ਕੋਈ ਸ਼ੁੱਧ ਖੇਤੀ ਕਰਦਾ ਜਾਂ ਕੋਈ ਕਹੇ ਮੈਂ ਔਰਗੈਨਿਕ ਖੇਤੀ ਕਰਦਾ, ਮੇਰੀ ਚੀਜ਼ ਮੈਂ ਵੱਧ ਪੈਦਾ ਕਰਦਾ, ਕੋਈ ਲੈਂਦਾ ਨਹੀਂ, ਡਿਮਾਂਡ ਨਹੀਂ। ਨਹੀਂ, ਡਿਮਾਂਡ ਹੈ, ਪਰ ਆਪਣਾ ਅਤੇ ਉਹਨਾਂ ਦਾ ਆਪਸ 'ਚ ਮੇਲ ਨਹੀਂ ਹੋ ਰਿਹਾ। ਜੇ ਆਪਾਂ ਕਹੀਏ ਕਿਸੇ ਸ਼ਹਿਰ 'ਚ ਕੋਈ ਬੰਦਾ ਨਹੀਂ ਹੈਗਾ, ਇਹ ਹੋ ਨਹੀਂ ਸਕਦਾ।
ਆਪਾਂ ਨੂੰ ਗਾਹਕ ਹੈ ਜਿਹੜਾ ਕਿਸਾਨ ਨੂੰ 50-60 ਗਾਹਕ ਨਹੀਂ ਚਾਹੀਦੇ। 2, 4, 5 ਕਿੱਲਿਆਂ ਵਾਲਾ ਕਿਸਾਨ ਕੁੱਲ ਚੀਜ਼ ਜੇ ਪੈਦਾ ਕਰਕੇ ਦੇਵੇ ਕਿਸੇ ਵੱਡੇ ਬਿਜ਼ਨਸਮੈਨ ਨੂੰ, ਕਿਸੇ ਵੱਡੇ ਸਰਕਾਰੀ ਨੌਕਰੀ ਵਾਲਿਆਂ ਨੂੰ, ਤਾਂ ਉਹ ਸਿਰਫ 5-7 ਪਰਿਵਾਰਾਂ ਦਾ ਹੀ ਪ੍ਰੋਪਰ ਸਮਾਨ ਮਸਾਂ ਪੂਰਾ ਕਰੂਗਾ, ਜੇ ਉਹ ਸਾਰੀ ਚੀਜ਼ ਸਹੀ ਪੈਦਾ ਕਰਕੇ ਦਿੰਦਾ। ਬੰਦੇ ਉਹ ਹੈਗੇ ਨੇ, ਪਰਿਵਾਰ ਵੀ ਉਹ ਹੈਗੇ ਨੇ ਜਿਹੜੇ ਚੰਗੀ ਚੀਜ਼ ਮੰਗ ਰਹੇ। ਬਸ ਫਰਕ ਇਹ ਹੈ ਵੀ ਆਪਣਾ ਉਹਨਾਂ ਨਾਲ ਮੇਲ ਨਹੀਂ ਹੋ ਰਿਹਾ। ਮੇਲ ਕਿਉਂ ਨਹੀਂ ਹੋ ਰਿਹਾ? ਦੁੱਧ ਹੁਣ ਸਾਰਿਆਂ ਨੂੰ ਪਤਾ ਹੈ ਵੀ ਕਿੰਨਾ ਜ਼ਿਆਦਾ ਡੁਪਲੀਕੇਟ ਹੈ, ਕਿੰਨੀ ਪਰਸੈਂਟੇਜ ਡੁਪਲੀਕੇਟ ਦੀ ਹੈ। ਲੋਕ ਚੰਗੇ ਦੁੱਧ ਦੀ ਵਿੱਚ ਡਿਮਾਂਡ ਕਰ ਵੀ ਰਹੇ ਆ, ਪਰ ਆਪਣਾ ਉਹਨਾਂ ਨਾਲ ਮੇਲ ਨਹੀਂ ਹੋ ਰਿਹਾ। ਉਹ ਕਮਿਊਨੀਕੇਸ਼ਨ ਗੈਪ ਹੈ ਜਿਹੜਾ, ਉਹ ਸ਼ਾਇਦ ਇਹ ਜਿਹੜਾ ਆਪਣੇ ਕੋਲੇ ਮੋਬਾਇਲ ਹੈ ਜਾਂ YouTube ਹੈ, ਇੰਸਟਾਗ੍ਰਾਮ ਹੈ, ਜੋ ਵੀ ਇਹ ਚੀਜ਼ਾਂ ਉਹਦਾ ਸਹਾਰਾ ਬਣਦੀਆਂ। ਹੁਣ ਇੱਕ ਬੰਦਾ ਜਿਹੜਾ ਕੋਈ ਚੰਗਾ ਕੋਈ ਪ੍ਰੋਡਕਟ ਪੈਦਾ ਕਰਦਾ ਉਹਦਾ ਵਿਕ ਰਿਹਾ, ਉਹੀ ਚੀਜ਼ ਆਪਾਂ ਪੈਦਾ ਕਰ ਰਹੇ, ਆਪਣੀ ਵਿਕ ਨਹੀਂ ਰਹੀ। ਆਪਣੇ ਸ਼ਹਿਰ ਦੇ ਲੋਕ ਉੱਥੋਂ ਜਾ ਕੇ ਲੈ ਕੇ ਆਉਂਦੇ ਨੇ, ਆਪਣੇ ਤੱਕ ਪਹੁੰਚ ਨਹੀਂ। ਉਹ ਚੀਜ਼ ਨੂੰ, ਗੱਲ ਨੂੰ ਸਮਝੋ। ਜਿਹੜਾ ਹੁਣ ਦੀ ਪੀੜ੍ਹੀ 'ਚ, ਹੁਣ ਦੇ ਸਮੇਂ 'ਚ ਸਭ ਤੋਂ ਵੱਡਾ ਨੁਕਸਾਨ ਹੋਇਆ, ਪੁੱਤ ਦਾ ਪਿਓ ਨਾਲੋਂ ਗੈਪ ਹੈ, ਦਾਦੇ ਦਾਦੀ ਨਾਲ ਤਾਂ ਹੋਣਾ ਹੀ ਕੀ ਹੈ। ਜਿਹੜੀ ਨਵੀਂ ਪੀੜ੍ਹੀ ਉਹ ਕਹਿੰਦੀ ਹੈ ਵੀ ਅਸੀਂ ਫਾਸਟ ਹਾਂ, ਸਾਨੂੰ ਜ਼ਿਆਦਾ ਅਕਲ ਹੈ। ਨਹੀਂ, ਇਹ ਦੋਨਾਂ ਚੀਜ਼ਾਂ ਦਾ ਸੁਮੇਲ ਹੋਣਾ ਜ਼ਰੂਰੀ ਹੈ। ਪਹਿਲਾਂ ਵਾਲੀ ਪੀੜ੍ਹੀ ਪ੍ਰੈਕਟੀਕਲ ਜ਼ਿਆਦਾ ਸੀ, ਹੁਣ ਵਾਲੀ ਥਿਊਰੀ 'ਚ ਜ਼ਿਆਦਾ ਹੈ। ਇਹਦਾ ਮੇਲ ਹੋਣਾ ਬਹੁਤ ਜ਼ਰੂਰੀ ਹੈ। ਕੋਲੇ ਬੈਠਣਾ, ਜਿਹੜਾ ਗਿਆਨ ਉਹਨਾਂ ਕੋਲੇ ਆ ਪ੍ਰੈਕਟੀਕਲ ਦਾ, ਉਹ ਉਹਨਾਂ ਕੋਲੇ ਆ, ਇਹਦਾ ਸੁਮੇਲ ਹੋਣਾ ਜ਼ਰੂਰੀ ਹੈ। ਹੁਣ ਜਿਵੇਂ ਅਸੀਂ ਕੋਈ ਬਾਹਲੇ ਵੱਡੇ ਜ਼ਿਮੀਂਦਾਰ ਨਹੀਂ ਹੈਗੇ, ਜੋ ਚੀਜ਼ ਤੁਸੀਂ ਦੇਖ ਰਹੇ ਹੋ, ਪਹਿਲਾਂ ਵਾਲੀ ਵੀਡੀਓ 'ਚ ਵੀ ਦੇਖੀ ਹੈ, ਜੋ ਅਸੀਂ ਇਹ ਚੀਜ਼ਾਂ ਕੀਤੀਆਂ ਨੇ, ਕੋਈ ਇਹ ਨਹੀਂ ਹੈਗਾ ਵੀ ਸਾਡੇ ਕੋਲੇ ਜਦੋਂ ਮੈਂ ਨੌਕਰੀ ਲੱਗਿਆ ਤਾਂ ਸਾਡੇ ਕੋਲ ਇਹ ਚੀਜ਼ਾਂ ਅਸੀਂ ਕਰੀਆਂ। ਇਹ ਕਮਰੇ ਵੀ ਪਹਿਲਾਂ ਦੇ ਪਏ ਹੋਏ ਆ, ਇਹ ਦਰਖਤ ਵੀ ਪਹਿਲਾਂ ਲੱਗੇ ਹੋਏ ਆ, ਇਹ ਸਾਰੀ ਥਾਂ ਵੀ ਪਹਿਲਾਂ ਹੀ ਛੱਡੀ ਹੋਈ ਹੈ। ਇਹ ਤਾਂ ਹੁਣ ਮੈਨੂੰ 10-15 ਸਾਲ ਹੋ ਗਏ ਨੌਕਰੀ ਕਰਦੇ ਨੂੰ, ਜੇ ਅਸੀਂ ਹੁਣ ਰੰਗ ਕਰਾ ਵੀ ਦਿੱਤਾ ਤਾਂ 20,000 ਦਾ ਕੋਈ ਵੱਡੀ ਗੱਲ ਵੀ, ਪਰ ਹੋਰ ਜ਼ਿਮੀਂਦਾਰ ਕੋਈ ਇਹ ਚੀਜ਼ ਕਰਦਾ ਨਹੀਂ ਹੈ। ਤਾਂ ਕੁਦਰਤ ਦੀ ਜਾਂ ਇਹ ਕਿਸੇ ਦੀ ਕੋਈ ਆਪਣੀ ਜ਼ਮੀਨ, ਇਹ ਆਪਣੀ ਤਾਂ ਹੈ ਨਹੀਂ ਨਾ, ਤਾਂ ਇਹ ਕਿਸੇ ਦੇ ਵੀ ਨਾਲ ਨਹੀਂ ਜਾਂਦੀ, ਇਹ ਇੱਥੇ ਹੀ ਪਈ ਰਹਿੰਦੀ ਹੈ। ਫਰਦਾਂ 'ਚੋਂ, ਕਾਗਜ਼ਾਂ 'ਚੋਂ ਨਾਂ ਬਦਲਦੇ ਰਹਿੰਦੇ ਨੇ। ਮੰਨ ਲਓ ਹੁਣ ਮੈਨੂੰ ਕਿੰਨਿਆਂ ਦੇ ਯਾਦ ਹੈ ਵੀ ਇਦੋਂ ਪਹਿਲਾਂ ਕਿਹਦੇ ਨਾਂ ਸੀ, ਇੱਕ ਮਾਲਕ ਦੇ ਨਾਂ ਯਾਦ ਹੋਊ, ਉਦੋਂ ਪਹਿਲਾਂ ਕਿਹਦੀ ਸੀ, ਉਦੋਂ ਪਹਿਲਾਂ। ਇਹਨੇ ਇੱਥੇ ਹੀ ਰਹਿਣਾ।
ਇਸ ਲਈ ਕੁਦਰਤ ਤੋਂ ਵੱਡਾ ਕੋਈ ਸਾਇੰਸਦਾਨ ਨਹੀਂ, ਕੁਦਰਤ ਤੋਂ ਵੱਧ ਕਿਸੇ 'ਚ ਜ਼ੋਰ ਨਹੀਂ। ਕੋਈ ਕਿੰਨਾ ਹੀ ਪਾਣੀ ਲਾਈ ਚੱਲੇ, ਰਮਾਈ ਚੱਲੇ, ਉਹਨੇ ਜਦੋਂ ਅੱਧਾ ਘੰਟਾ ਝੜੀ ਲਾਤੀ, ਉਹਨੇ ਸਾਰੇ ਮਲ। ਦਰਖਤਾਂ ਦੀ ਮਿੱਟੀ ਹੋਰ ਧੂੰਆਂ ਕੋਈ ਤਾਰ ਹੀ ਨਹੀਂ ਸਕਦਾ, ਸਾਇੰਸ ਤੋਂ ਵੀ ਨਹੀਂ ਉਤਰਦਾ। ਉਹ ਅੱਧਾ ਘੰਟਾ ਮੀਂਹ ਪਾ ਦੇ, ਸਾਰਾ ਤਾਰ। ਵੀ ਇਹਦੀ ਰਜ਼ਾ 'ਚ ਰਹੋ, ਇਹਦੇ ਹਾਂ 'ਚ ਹਾਂ ਮਿਲਾ ਕੇ ਚੱਲੋ ਤਾਂ ਫਾਇਦਾ ਹੀ ਹੋ। ਪਹਿਲੀ ਗੱਲ ਤਾਂ ਸਕੂਨ ਮਿਲੂ, ਦੂਜਾ ਬਿਮਾਰੀਆਂ ਤੋਂ ਬਚੇ ਰਹੋਗੇ। ਬਾਕੀ ਜੇ ਤੁਸੀਂ ਕੁਦਰਤ ਨੂੰ ਪਿਆਰ ਕਰੋਗੇ, ਇਹਦੇ ਜੀਵਾਂ ਨੂੰ ਪਿਆਰ ਕਰੋਗੇ, ਇਨਸਾਨ ਨੂੰ ਤਾਂ ਕਰੋਗੇ ਹੀ ਕਰੋਗੇ। ਜਦੋਂ ਦਾ ਆਪਾਂ ਇਹ ਤੋਂ ਮੁੱਖ ਮੋੜਿਆ, ਊਂ ਵੀ ਨਿਰਦਈ ਹੁੰਦੇ ਜਾਂਦੇ ਹਾਂ। ਇਹਨਾਂ ਗੱਲਾਂ 'ਚ ਕੋਈ ਬਾਹਲਾ ਤੰਤ ਨਹੀਂ। ਗੱਲ ਨੂੰ ਹੈ ਸਮਝਣ ਨੂੰ ਤਾਂ ਹਰੇਕ ਬੰਦਾ ਕੋਈ ਪੈਸਾ ਕਮਾਉਂਦਾ, ਕੋਈ ਵੱਧ ਕਮਾਉਂਦਾ, ਘੱਟ ਕਮਾਉਂਦਾ। ਜਿਹਦੇ ਕੋਲੇ ਕੋਈ ਵੀ ਜ਼ਮੀਨ ਜਾਇਦਾਦ ਨਹੀਂ, ਉਹਨੂੰ ਐਂ ਵੀ ਚਾਰ ਵਿਸਵਿਆਂ 'ਚ ਘਰ ਹੀ ਬਣ ਜੇ। ਜਿਹਦਾ ਕੋਈ ਚਾਰ ਵਿਸਵਿਆਂ 'ਚ ਘਰ ਆ, ਉਹਦੇ ਕੋਲੇ ਕਿੱਲੇ ਦੋ ਕਿੱਲੇ, ਉਹਨੂੰ ਐਂ ਵੀ ਜੇ 5-7 ਕਿੱਲੇ ਹੋਣ ਨਜ਼ਾਰਾ ਹੀ ਆ ਜੇ। ਜਿਹਦੇ ਕੋਲੇ 5 ਨੇ, ਉਹ ਕਹੇ ਜੇ 10 ਹੋਣ ਤਾਂ ਜਮੀ ਨਜ਼ਾਰਾ ਆ ਜੇ। ਜਿਹਦੇ ਕੋਲ 10 ਕਿੱਲੇ, ਉਹ ਕਹੇ ਨਾਲ ਸਰਕਾਰੀ ਨੌਕਰੀ ਹੁੰਦੀ, ਜਮੀ ਨਜ਼ਾਰਾ ਆ ਜਾਂਦਾ। ਜਿਹਦੇ ਕੋਲ 10 ਨੇ, ਉਹ ਕਹਿੰਦਾ ਵੀ ਜੇ 15-20 ਕਿੱਲਿਆਂ ਦਾ ਠੇਕਾ ਆਉਂਦਾ ਹੁੰਦਾ ਨਾ, ਜਮੀ ਵਿਹਲੇ ਬਹਿ ਖਾਂਦੇ। ਜਿਹਦੇ ਕੋਲੇ 20 ਹੈਗੇ, ਉਹਦਾ ਆਪਦਾ ਨਹੀਂ ਤਾਣਾ ਬਾਣਾ ਲੋਟ ਆਉਂਦਾ। ਵੀ ਇਹ ਕਦੇ ਭਰਦੀ ਨਹੀਂ ਹੁੰਦੀ। ਸਬਰ ਸੰਤੋਖ ਨਾਂ ਦੀ ਵੀ ਕੋਈ ਚੀਜ਼ ਹੈ। ਵੀ ਜਿਹੜਾ ਬੰਦਾ ਜਿੱਥੇ ਹੈਗਾ, ਜੋ ਚੀਜ਼ ਪਿੱਛੇ ਲੰਘ ਗਈ ਉਹਦਾ ਕੋਈ ਪਛਤਾਵਾ ਨਹੀਂ। ਅੱਗੇ ਕੀਤੀ ਜਾ ਸਕਦੀ ਹੈ ਤਾਂ ਸਿਰਫ ਮਿਹਨਤ ਕੀਤੀ ਜਾ, ਮਿਹਨਤ ਕਰਕੇ ਕੁਛ ਵੀ ਕੀਤਾ ਜਾ ਸਕਦਾ। ਹਮੇਸ਼ਾ ਟੀਚੇ ਵੱਡੇ ਰੱਖੋ। ਅੱਜ ਤੁਸੀਂ ਕਿਸੇ ਵੀ ਗੱਡੀ 'ਤੇ ਕਿਸੇ ਵੀ ਹਾਲਾਤ 'ਚ ਇਹ ਨਾ ਸੋਚੋ ਵੀ ਇਹ ਸਾਡੇ ਲਈ ਚੀਜ਼ ਨਹੀਂ ਬਣੀ, ਇਹ ਹੋ ਨਹੀਂ ਸਕਦਾ। ਤੁਹਾਡੇ ਟਾਰਗੇਟ ਹਮੇਸ਼ਾ ਵੱਡੇ ਹੋਣੇ ਚਾਹੀਦੇ ਆ। ਸੌਣਾ, ਲੇਟ ਉੱਠਣਾ, ਤੁਹਾਡਾ ਡਿਸਪਲਿਨ ਨਾ ਹੋਣਾ, ਮਿਹਨਤ ਨਾ ਕਰਨਾ, ਫਿਰ ਤਾਂ ਕੀ ਬਣਨਾ, ਫਿਰ ਕੁਛ ਵੀ ਨਹੀਂ ਬਣਨਾ। ਵਿਹਲੇ ਰਹਿਣਾ ਕੋਈ ਬਾਹਲੀ ਚੰਗੀ ਗੱਲ ਨਹੀਂ। ਜੇ ਤੁਸੀਂ ਵਿਹਲੇ ਰਹਿ ਕੇ ਰਾਜੀ ਹੋ ਤਾਂ ਜੇ ਮੰਨ ਲਓ ਕੋਈ ਬੰਦੇ ਨੂੰ ਕੋਈ ਬਿਮਾਰੀ ਲੱਗ ਜੇ, ਕੋਈ ਸੱਟ ਫੇਟ ਵੱਜ ਜੇ, ਬੈਠਾ ਰਹਿ ਪਿਆ ਰਹੋ, ਫੇਰ ਬੰਦਾ ਸੋਚਦਾ ਵੀ ਯਾਰ ਸੈਰ ਕਰ ਲਾਂ, ਮੇਰਾ ਜੀਅ ਕਰਦਾ, ਮੇਰਾ ਡੰਡ ਮਾਰਨ ਨੂੰ ਜੀਅ ਕਰਦਾ, ਮਿਹਨਤ, ਫਿਰ ਉਹ ਵੇਲਾ ਗਿਆ। ਜਿਹਦੇ ਕੋਲੇ ਸਾਬਤ ਸੂਰਤ ਸਰੀਰ ਹੈਗਾ, ਉਹਦੇ ਕੋਲੇ ਸਾਰਾ ਕੁਛ ਹੀ ਹੈ। ਕੋਈ ਨਹੀਂ, ਪੈਸਾ ਘੱਟ ਹੈ ਵੱਧ ਹੈ, ਕਮਾਇਆ ਜਾ ਸਕਦਾ। ਉਹ ਗੱਲ ਮੈਂ ਪਹਿਲਾਂ ਕਹਿ ਤੀ ਵੀ ਪੈਸਾ ਕਮਾਇਆ ਜਾਊ ਤਾਂ ਦਿਮਾਗ ਨਾਲ ਕਮਾਇਆ ਜਾਊ। ਸਭ ਤੋਂ ਵੱਡੀ ਜਿਹੜੀ ਅੱਜ ਦੇ ਸਮੇਂ ਵਿੱਚ ਪਹਿਲਾਂ ਤੋਂ ਵੀ ਇੱਕ ਪ੍ਰੋਬਲਮ ਤੁਰੀ ਆਉਂਦੀ ਆ ਮਜ਼ਦੂਰ 'ਚ, ਜ਼ਿਮੀਂਦਾਰ 'ਚ, ਕਿਸਾਨ 'ਚ, ਮਿਡਲ ਕਲਾਸ 'ਚ, ਸਭ ਤੋਂ ਵੱਡੀ ਪ੍ਰੋਬਲਮ ਇਹ ਆਉਂਦੀ ਆ ਵੀ ਜਿਹੜੇ ਬੰਦੇ ਦੀ ਸਾਲ ਦੀ 5 ਲੱਖ ਕਮਾਈ ਆ, ਉਹ 50,000 ਦਾ ਵੀ ਬਿਜ਼ਨਸ ਨਹੀਂ ਕਰਕੇ ਰਾਜੀ। ਜਿਹਦੀ 10 ਲੱਖ ਕਮਾਈ ਆ, ਉਹ ਲੱਖ ਰੁਪਏ ਦਾ ਬਿਜ਼ਨਸ ਵੀ ਨਹੀਂ ਕਰਕੇ ਰਾਜੀ। ਬਿਜ਼ਨਸ ਮਤਲਬ ਪੈਸਾ ਪੈਸੇ ਨੂੰ ਖਿੱਚੇ।
ਰਿਸਕ ਜਮ੍ਹਾਂ ਹੀ ਨਹੀਂ ਲੈ ਕੇ ਰਾਜੀ। ਰਿਸਕ ਤਾਂ ਲੈਣਾ ਪੈਣਾ। ਰਿਸਕ ਵੀ ਕੋਈ ਰਿਸਕ, ਉਹ ਰਿਸਕ ਹੁੰਦਾ ਵੀ ਮੈਂ ਲੱਖ ਰੁਪਈਆ ਕਿਸੇ ਚੀਜ਼ 'ਚ ਲਮਕਾ ਕੇ ਥੱਲੇ ਸਿੱਟਤਾ, ਥੱਲੋਂ ਵਾਪਸ ਆਊ ਨਹੀਂ, ਉਹ ਨਹੀਂ ਹੁੰਦਾ। ਜੇ ਤੁਸੀਂ ਕਿਸੇ ਚੀਜ਼ ਪ੍ਰੋਪਰਟੀ ਕੋਈ ਬਿਜ਼ਨਸ ਕਰ ਰਹੇ ਹੋ, ਵੱਧ ਤੋਂ ਵੱਧ ਲੱਖ 90 ਰਹਿ ਜੂ, ਲੱਖ 50 ਰਹਿ ਜੂ, ਐਡਾ ਘਾਟਾ ਕੋਈ ਵੱਡੀ ਗੱਲ ਨਹੀਂ, ਹਰ ਵਾਰੀ ਥੋੜ੍ਹੀ ਘਾਟਾ ਪੈ ਜੂ। ਨਾਲੇ ਤੁਸੀਂ ਇੰਨਾ ਕਿੰਨਾ ਕੁ ਵੱਡਾ ਰਿਸਕ ਲੈ ਰਹੇ ਹੋ, ਇਹ ਥੋੜ੍ਹੀ ਵੀ ਘਰ ਵੇਚ ਕੇ ਪੈਸੇ ਲਾ ਰਹੇ ਹੋ। ਜਿਹਦੀ ਜਿੰਨੀ ਕਮਾਈ ਆ ਉਹਦੇ 'ਚੋਂ ਕੋਈ 5-10% 20% ਤੇ ਦਾ ਰਿਸਕ ਲੈ ਕੇ ਦੇਖੋ, ਨਾਲੇ ਕੋਈ ਕੰਮ ਤਾਂ ਚਲਾ ਕੇ ਦੇਖੋ, ਕੋਈ ਵੀ ਕੰਮ ਛੋਟਾ ਵੱਡਾ ਕੋਈ ਨਹੀਂ, ਚਾਹ ਦੀ ਵਰਾਇਟੀ, ਸਬਜ਼ੀ ਵਿੱਚ ਕੁਛ ਵੀ, ਐਨੀਥਿੰਗ, ਉਹ ਕਰਨ ਦੀ ਚੇਸ਼ਟਾ ਰੱਖੋ। ਇੰਡੀਆ ਬਹੁਤ ਵੱਡੀ ਮੰਡੀ ਆ, ਪੰਜਾਬ ਦੇ ਤਾਂ ਲੋਕ ਖਾਸ ਕਰਕੇ ਪੈਸੇ ਖਰਚਦੇ ਆ, ਪੰਜਾਬ ਦੇ ਲੋਕ ਤਾਂ ਰੁਪਈਏ ਬਹੁਤ ਲਾਉਂਦੇ ਆ। ਹਰ ਕੰਮ ਉਰੇ ਕੰਸਟਰਕਸ਼ਨ ਹੋ ਜਾਂਦਾ, ਛੋਟੇ ਤੋਂ ਛੋਟਾ ਬੰਦਾ ਘਰ ਪਾ ਰਿਹਾ, ਕੋਈ ਕੁਛ ਕਰੀ ਜਾਂਦਾ, ਜਿਹਦੇ ਕੋਲ ਥੋੜ੍ਹੇ ਜ਼ਿਆਦੇ ਆ ਉਹ ਹੋਰ ਡਿਜ਼ਾਈਨ ਪਾਈ ਜਾਂਦਾ। ਇੱਥੇ ਹਰ ਕੰਮ ਚੱਲਦਾ, ਤੁਸੀਂ ਕਿਹੜਾ ਕਰਕੇ ਦੇਖੋ। ਸੋਚ ਨੂੰ ਥੋੜ੍ਹਾ ਬਦਲਣਾ ਪਊ, ਦਿਮਾਗ ਖੋਲ੍ਹਣਾ ਪਊ, ਬਰੋਡ ਕਰਨਾ ਪਊ। ਬਾਕੀ ਤੁਸੀਂ ਆਪਣੇ ਚੈਨਲ ਨਾਲ ਜੁੜੋ, ਆਪਾਂ ਹੋਰ ਅੱਗੇ ਗੱਲਾਂ ਬਾਤਾਂ ਕਰਾਂਗੇ। ਜਿਹੜੇ ਬੰਦੇ ਨੈਗੇਟਿਵ ਆ, ਸਭ ਕੁਛ ਹੁੰਦੇ ਹੋਏ ਵੀ ਸੈਡ ਨੇ, ਉਹਨਾਂ ਨੂੰ ਤਾਂ ਆਪਾਂ ਬਿਲਕੁਲ ਸੈੱਟ ਕਰ ਦਾਂਗੇ। ਆਪਾਂ ਜ਼ਿਆਦਾ ਪੋਜ਼ੀਟਿਵ ਗੱਲ ਹੀ ਕਰੀਦੀ, ਨੈਗੇਟਿਵ ਗੱਲ ਆਪਣੇ ਕੋਲ ਅੱਜ ਤੱਕ ਹੈ ਹੀ ਨਹੀਂ। ਆਪਣੇ ਨਾਲ ਜੁੜੋ, ਵੱਧ ਤੋਂ ਵੱਧ ਜਿਹੜਾ ਬੰਦਾ ਸਟ੍ਰੈਸ 'ਚ ਰਹਿੰਦਾ ਉਹ 'ਚ ਰਹਿੰਦਾ, ਆਪਾਂ ਸੈੱਟ ਕਰ ਦਾਂਗੇ। ਬਾਬਾ ਮਿਹਰ ਕਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।